ਆਸਟ੍ਰੇਲੀਆ ਵਿੱਚ ਲੰਮੇ ਸਮੇਂ ਤੋਂ ਘਰਾਂ ਦੀਆਂ ਕੀਮਤਾਂ ਤੇਜ਼ੀ ਨਾਲ ਵਧ ਰਹੀਆਂ ਨੇ। ਇਸ ਵਾਧੇ ਦੇ ਕਈ ਕਾਰਨ ਨੇ, ਜਿਵੇਂ ਘਰਾਂ ਦੀ ਘੱਟ ਸਪਲਾਈ, ਨਿਰਮਾਣ ਲਾਗਤ ਵਿੱਚ ਵਾਧਾ, ਵਿੱਤੀ ਨੀਤੀਆਂ ਤੇ ਆਬਾਦੀ ਵਿੱਚ ਵਾਧਾ। ਕਈ ਲੋਕ ਇਹਨਾਂ ਵਿੱਚੋਂ ਸਭ ਤੋਂ ਵੱਡਾ ਕਾਰਨ immigration ਨੂੰ ਮੰਨਦੇ ਨੇ, ਪਰ ਇੱਕ ਰਿਪੋਰਟ ਤੋਂ ਸਾਹਮਣੇ ਆਇਆ, ਜੇਕਰ immigration ਘਟਾ ਵੀ ਦਿੱਤਾ ਜਾਵੇ ਤਾਂ ਵੀ ਘਰਾਂ ਦੀਆਂ ਕੀਮਤਾਂ ਵੱਧ ਸਕਦੀਆਂ ਨੇ। ਦਰਅਸਲ immigration ਘਟਾਉਣ ਦਾ ਮਤਲਬ ਹੈ ਆਸਟ੍ਰੇਲੀਆ ਵਿੱਚ ਪੜ੍ਹਾਈ, ਕੰਮ, ਸਥਾਈ ਰਿਹਾਇਸ਼ਾਂ ਲਈ ਆਉਣ ਵਾਲੇ ਲੋਕਾਂ ਦੀ ਗਿਣਤੀ ਵਿੱਚ ਕਮੀ ਕੀਤੀ ਜਾਵੇ। ਆਸਟ੍ਰੇਲੀਆ ਸਰਕਾਰ ਨੇ ਕਈ ਵਾਰ ਘਰਾਂ ਦੀ ਮੰਗ ਨੂੰ ਕੰਟਰੋਲ ਕਰਨ ਲਈ ਇਹ ਨੀਤੀ ਲਾਗੂ ਕਰਨ ਬਾਰੇ ਸੋਚਿਆ ਵੀ ਹੈ। ਜੇਕਰ ਸਰਕਾਰ ਇਹ ਨੀਤੀ ਲਾਗੂ ਕਰਦੀ ਹੈ ਤਾਂ ਘਰਾਂ ਦੀਆਂ ਕੀਮਤਾਂ ਤੇ ਕੀ ਸੰਭਾਵਿਤ ਅਸਰ ਪਏਗਾ, ਤੁਹਾਨੂੰ ਇਹ ਵੀ ਦੱਸਦੇ ਹਾਂ। ਮੰਗ ਘਟੇਗੀ ਪਰ ਸਪਲਾਈ ਵੀ ਰੁਕ ਜਾਏਗੀ। ਘੱਟ ਲੋਕ ਆਉਣ ਨਾਲ ਘਰਾਂ ਦੀ ਮੰਗ ਵੀ ਘਟੇਗੀ, ਪਰ immigration ਮਜ਼ਦੂਰਾਂ ਦੀ ਕਮੀ ਕਾਰਨ ਨਵੇਂ ਘਰ ਬਣਾਉਣ ਦੀ ਰਫ਼ਤਾਰ ਵੀ ਘਟ ਸਕਦੀ ਹੈ। ਨਿਰਮਾਣ ਲਾਗਤ ਵਿੱਚ ਵਾਧਾ ਹੋ ਜਾਏਗਾ। ਇਮੀਗ੍ਰੈਂਟਸ ਵਰਕਫੋਰਸ ਘਟਣ ਨਾਲ ਬਿਲਡਿੰਗ ਖੇਤਰ ਵਿੱਚ ਮਜ਼ਦੂਰੀਆਂ ਵੱਧ ਸਕਦੀਆਂ ਨੇ। ਇਸ ਨਾਲ ਨਵੇਂ ਘਰਾਂ ਦੀ ਲਾਗਤ ਵਧੇਗੀ, ਜੋ ਘਰਾਂ ਦੀ ਕੀਮਤਾਂ ਤੇ ਪ੍ਰਭਾਵ ਪਾਏਗੀ। ਵੱਡੇ ਸ਼ਹਿਰਾਂ ਵਿੱਚ ਵੀ immigration ਘਟਾਉਣ ਨਾਲ ਦਬਾਅ ਘੱਟ ਨਹੀਂ ਹੋਏਗਾ, ਕਿਉਂਕਿ ਉੱਥੇ ਵੀ ਘਰਾਂ ਦੀ ਕਮੀ ਹੈ। ਇਹਨਾਂ ਇਲਾਕਿਆਂ ਵਿੱਚ ਕੀਮਤਾਂ ਉਲਟ ਵੱਧ ਜਾਣਗੀਆਂ। ਆਸਟ੍ਰੇਲੀਆ ਵਿੱਚ immigration ਘਟਾਉਣ ਨਾਲ ਘਰਾਂ ਦੀ ਮੰਗ ਘਟਣ ਦੀ ਸੰਭਾਵਨਾ ਹੈ ਤੇ ਇਸ ਨਾਲ ਸਪਲਾਈ ਤੇ ਨਿਰਮਾਣ ਵਿੱਚ ਵੀ ਰੁਕਾਵਟ ਆ ਸਕਦੀ ਹੈ। ਘਰਾਂ ਦੀਆਂ ਕੀਮਤਾਂ ਵੱਧ ਸਕਦੀਆਂ ਨੇ। ਇਸ ਲਈ ਸਿਰਫ immigration ਨੂੰ ਕੰਟਰੋਲ ਕਰਨਾ ਘਰਾਂ ਦੀਆਂ ਕੀਮਤਾਂ ਘਟਾਉਣ ਦਾ ਹੱਲ ਨਹੀਂ ਹੈ।